ਸ਼ੁਕਰ ਹੈ ਰੱਬਾ ਤੇਰਾ, ਵਧੀਆ ਕੀਤਾ। ਅੱਜ ਤਾਂ ਧੁੱਪ ਚੰਗੀ ਕੱਢੀ ਐ। ਲੱਕੜਾਂ ਜਿਹੀਆਂ ਖਿਲਾਰ ਹੀ ਆਵਾਂ, ਗਿੱਲੀਆਂ ਲੱਕੜਾਂ ਨਾਲ ਮੱਥਾ ਮਾਰੀਦਾ। ਖਿਲਾਰਦਾ ਲੱਕੜਾਂ ਜਿਹੀਆਂ। ਸ਼ੁਕਰ ਹੈ ਰੱਬਾ ਤੇਰਾ। ਲੱਕੜਾਂ ਜਿਹੀਆਂ ਚੱਲ ਸੁੱਕ ਜਾਣਗੀਆਂ। ਮੀਂਹ ਤਾਂ ਬਾਹਲਾ ਮੌਸਮ ਖਰਾਬ ਸੀਗਾ, ਹੁਣ ਤਾਂ ਧੁੱਪ ਜਿਹੀ ਕੱਢ ਲਈ ਰੱਬ ਨੇ। ਸ਼ੁਕਰ ਆ ਰੱਬਾ ਤੇਰਾ, ਗਰੀਬਾਂ ਦਾ ਫਾਇਦਾ ਸੋਚ ਲਿਆ। ਨਹੀਂ ਗਿੱਲੇ ਚੁੱਲ੍ਹੇ 'ਚ ਮਾਰਨਾ ਪੈਂਦਾ ਡੱਕਿਆਂ ਨਾਲ ਗਿੱਲਿਆਂ ਨਾਲ ਮੱਥਾ। ਹਾਏ ਮੈਂ ਮਰ ਜਾਂ, ਕਿੱਡਾ ਸੱਪ! ਅਰੇ ਭਾਈ, ਸੱਪ ਭਾਈ!
ਹੁਣ ਭਾਈ?
ਸੱਪ ਹੈ।
ਕਿੱਥੇ ਭਾਈ?
ਕਾਲਾ ਨਾਗ।
ਅੱਛਾ।
ਮੈਂ ਤਾਂ ਲੱਕੜਾਂ ਚੱਕਦੀ ਸੀਗੀ।
ਉਹ ਦਿਖਾਓ ਭਾਈ, ਕਿੱਥੇ ਆ ਗਿਆ?
ਹੋ ਪਿਆ।
ਗਾਹਾਂ?
ਹੋ ਸੀਗਾ ਲੱਕੜਾਂ ਦੇ ਵਿੱਚ।
ਦੇਖਦੇ ਆ ਭਾਈ, ਇੱਥੇ ਆ ਬਾਈ?
ਹਾਂ, ਇੱਥੇ ਸੀਗਾ ਭਾਈ।
ਸੱਪ ਤਾਂ ਹਾਂ ਆਹ ਸੀ ਭਾਈ। ਓਏ ਭਾਈ, ਮੈਂ ਨਾਥ ਨੂੰ ਬੁਲਾਉਣਾ, ਖੜ ਜਾਓ। ਸੱਪ ਇਹ ਭੈੜਾ ਹੈ, ਕਾਲਾ ਹੈਗਾ ਇਹ। ਇਹਨੂੰ ਮਾਰਨਾ ਵੀ ਨਹੀਂ ਫਾਇਦਾ ਭਾਈ, ਆਪਾਂ ਕੋਈ ਜੋਗੀ ਬੁਲਾਉਣੇ ਆ।
ਹਾਂ ਬਾਈ, ਜੋਗੀ ਨੂੰ ਬੁਲਾ ਕੇ ਫੜਾਓ।
ਹੈਂ? ਜੋਗੀ ਨੂੰ ਬੁਲਾ ਕੇ ਫੜਾ ਦਿੰਦੇ ਆ। ਜਾਂ ਸੱਪ ਭੈੜਾ ਭਾਈ ਇਹ। ਭੈਣੇ, ਮੈਂ ਫਿਰ ਜੋਗੀ ਨੂੰ ਬੁਲਾ ਕੇ ਲਿਆਵਾਂ, ਸੱਪ ਫੜਾ ਲਈਏ ਆਪਾਂ ਇੱਥੋਂ।
ਕੋਈ ਨਹੀਂ ਵੀਰੇ, ਬੁਲਾ ਲਿਆ ਭੱਜ ਕੇ ਜਾ ਕੇ।
ਉਹ ਜਿਹੜੇ ਕੋਈ 2 ਰੁਪਈਏ ਉਹ ਮੈਂ ਪੁੱਛ ਲੂੰਗਾ ਨਾ ਜੋਗੀ ਨੂੰ।
ਬੁਲਾ ਲਿਆ ਵੀਰੇ ਭੱਜ ਕੇ।
ਮੈਂ ਜਾਨਾ ਭੈਣੇ, ਚੰਗਾ, ਫਿਰ ਜੋਗੀ ਨੂੰ ਲੈ ਕੇ ਆਉਣਾ ਉਹਦੇ ਡੇਰੇ ਚੋਂ।
ਠੀਕ ਆ।
ਜੋਗੀ ਦਾ ਨਹੀਂ ਪਤਾ ਯਾਰ ਕਿੱਥੇ ਮਿਲੂਗਾ, ਡੇਰੇ 'ਚ ਹੀ ਜਾਣਾ ਪਊ ਪਤੰਦਰ ਕੋਲ। ਚੱਲ ਦੇਖਦੇ ਆਂ ਮਣਾ। ਚੱਲ ਜੋਗੀ ਨੂੰ ਤਾਂ ਬੁਲਾ ਲਿਆਉਣੇ ਯਾਰ, ਸ਼ੁਕਰ ਆ ਵਿਚਾਰੀ ਉਹ ਕੁੜੀ ਬਚ ਗਈ ਯਾਰ। ਦੇਖਦੇ ਆ ਯਾਰ, ਡੇਰੇ 'ਚ ਕਿਤੇ ਜੋਗੀ ਮਿਲ ਜੇ, ਭਲਾ ਹੋ ਜੇ ਉਹਨਾਂ ਦਾ ਵਿਚਾਰਿਆਂ ਦਾ ਯਾਰ।
ਲੈ ਹੁਣ ਸੱਚੇ ਪਾਤਸ਼ਾਹ ਨੇ ਕਰੀ ਹੈ ਕਿਰਪਾ ਤੇ ਰੇਹੜਾ ਵੀ ਆਪਾਂ ਕਰ ਲਈਏ ਠੀਕ, ਤੇ ਹੁਣ ਪਿੰਡਾਂ ਦੇ ਵਿੱਚ ਜਾਇਆ ਕਰਾਂਗੇ। ਤੇ ਰੱਬ ਨੇ ਤਾਂ ਮੀਂਹ ਨਹੀਂ ਹਟਾਇਆ, ਕਿੰਨਾ ਚਿਰ ਹੋ ਗਿਆ, 15 ਦਿਨ ਹੋ ਗਏ। ਘਰੋਂ ਹੁਣ ਕਿੱਥੋਂ ਖਾਈ ਜਾਗੇ? ਪਿੰਡਾਂ 'ਚ ਜਾਵਾਂਗੇ ਤਾਂ ਕੋਈ ਦਾਣਾ ਫੱਕਾ ਇਕੱਠਾ ਕਰਾਂਗੇ ਤਾਂ ਜਵਾਕ ਪਾਲਾਂਗੇ, ਕੋਈ ਸੱਪ ਸੁੱਪ ਫੜ ਲਾਂਗੇ ਕਿਸੇ ਦੇ, ਹੈਂ, ਤੇ ਐਂ ਕਰਕੇ ਟਾਈਮ ਪਾਸ ਕਰਾਂਗੇ ਹੁਣ। ਤੇ ਪਰਮਾਤਮਾ ਨੇ ਹੁਣ ਮਿਹਰ ਕਰੀ ਹੈ ਤੇ ਇਹਨੇ ਰੱਬ ਭਲੀ ਕਰੂਗਾ। ਤੇ ਇੱਧਰਲਾ ਵੀ ਹੁਣ ਮੈਨੂੰ ਦੇਖਣ ਦੇ। ਲੈ, ਹੁਣ ਇਹ ਵੀ ਠੀਕ ਕਰਾਉਣਾ ਪਊਗਾ, ਇਹਦੀ ਮੈਨੂੰ ਲੱਗਦਾ ਫੂਕ ਨਿਕਲੀ ਪਈ ਹੈ। ਹੈਂ, ਚੱਲ ਦੇਖਦੇ ਆਂ ਕੋਈ ਗੱਲਬਾਤ। ਤੇ ਹੁਣ ਕਿੰਨਾ ਕੁ ਚਿਰ ਬੈਠੇ ਰਹਾਂਗੇ, ਅੰਦਰ ਵੜੇ ਬੈਠੇ ਰਹਾਂਗੇ? ਚਲੋ ਠੀਕ ਹੈ। ਹਾਏ ਹਾਏ, ਮੀਂਹ ਦੇ ਵਿੱਚ ਸਾਰਾ ਰੇਹੜਾ ਵੀ ਖਰਾਬ ਹੋ ਗਿਆ। ਲੈ ਜਿਹੜਾ ਆਹ ਤੰਗੜ ਪਟੀਆ ਸੀਗਾ, ਆਹ ਪਟਾ ਪੁਟਾ ਜਿਹਾ ਸਾਰਾ ਮੀਂਹ ਨੇ ਖਰਾਬ ਕਰਤਾ। ਇਹ ਸਾਰਾ ਹੁਣ ਨਵਾਂ ਹੀ ਬਣਾਉਣਾ ਪਊਗਾ। ਹੇ ਸੱਚੇ ਪਾਤਸ਼ਾਹ, ਮੀਂਹ ਵਾਲਾ ਸੀ, ਹੁਣ ਕਿਸੇ ਦੇ ਕੀ ਸਹਾਰੇ ਹੈ। ਇੱਥੋਂ ਤੱਕ ਪਾਣੀ ਆ ਗਿਆ ਸੀ, ਬਸ ਆਹ ਹੁਣ ਮਾੜੀ ਜਿਹੀ ਕਿਰਪਾ ਹੋਈ ਹੈ।
ਉਹ ਜਾਂਦੇ ਆ ਨਾਥਾਂ ਦੇ ਡੇਰੇ, ਨਾਥਾਂ ਦੇ ਡੇਰੇ ਮਿਲਦੇ ਆ ਉਹਨੂੰ ਕਿਤੇ। ਮੱਕੜ ਦਾ ਸੀ ਇੱਥੇ, ਦੇਖਦੇ ਆ। ਨਾਥ ਜੀ।
ਆ ਜਾ, ਕੌਣ ਹੈ?
ਬਾਬਾ ਜੀ, ਮਹਾਰਾਜ ਜੀ।
ਆ ਜਾਓ, ਆ ਜਾਓ, ਲੰਘ ਆਓ।
ਤੁਸੀਂ ਹੋ ਜੀ?
ਹਾਂਜੀ, ਹਾਂਜੀ, ਕਿਵੇਂ ਦਰਸ਼ਨ ਦਿੱਤੇ ਹੈ?
ਨਾਥ ਜੀ।
ਹਾਂਜੀ, ਹਾਂਜੀ।
ਆਪਣੇ ਘਰੇ ਆ ਗਿਆ ਸੱਪ।
ਅੱਛਾ।
ਤੇ ਸੱਪ ਆਪਾਂ ਫੜਨਾ ਹੈ।
ਠੀਕ ਹੈ, ਤੇ ਜੋਗੀਆਂ ਦਾ ਕੰਮ ਇਹੀ ਹੁੰਦਾ ਤੇ ਸੱਪ ਹੀ ਫੜਨੇ ਆਪਾਂ, ਹੋਰ ਕੀ ਕਰਨਾ ਹੈ?
ਆਪਾਂ ਨਹੀਂ ਆਪਾਂ ਨਹੀਂ ਫੜਨਾ ਬਾਬਾ ਜੀ।
ਹਾਂ।
ਤੇ ਤੁਸੀਂ ਫੜਨਾ ਅਸਲ ਵਿੱਚ।
ਤੇ ਮੈਂ ਫੜ ਲੂੰ, ਇਹ ਕੀ ਗੱਲ ਹੈ ਫਿਰ?
ਬਸ ਫੜ ਲਓਗੇ ਜੀ ਪੱਕਾ?
ਹਾਂ, ਪੱਕਾ।
ਇਹਦੀ ਕੀ ਸੇਵਾ ਪੂਜਾ ਲਓਗੇ ਜੀ ਤੁਸੀਂ?
ਸੇਵਾ ਇਹਦੀ ਕਿਹੜੀ ਕੋਈ ਜ਼ਿਆਦਾ ਸੇਵਾ ਹੈਗੀ, ਸਾਰਾ 2100 ਰੁਪਏ ਹੈ।
2100 ਤਾਂ ਬਾਹਲਾ ਹੈ ਬਾਬਾ ਜੀ।
ਬਾਹਲਾ ਕੀ ਹੈ, ਸੱਪ ਵੀ ਭੈੜੇ ਤੋਂ ਭੈੜੇ ਪਏ ਹੁੰਦੇ ਆ।
ਸੱਪ ਤਾਂ ਪਏ ਹੁੰਦੇ ਜੀ, ਫੇਰ ਵੀ 2100 ਤਾਂ ਜ਼ਿਆਦਾ ਜੀ। ਤੁਸੀਂ ਨਾ ਕੋਈ
ਉਹ 100 ਰੁਪਇਆ ਘੱਟ ਦੇ ਦਿਓ, ਹੋਰ ਕੀ ਹੈ?
ਦੇਖੋ, ਨਾ ਮੈਂ ਤੁਹਾਡਾ ਨਹੀਂ ਕਰਾਂ, ਨਾ ਸਾਡਾ ਨਹੀਂ ਕਰਾਂ, ਆਪਣਾ 1100 ਚ ਫਾਈਨਲ ਹੋ ਗਿਆ ਸੱਪ ਫੜਨਾ।
ਚੱਲ ਠੀਕ ਹੈ ਫਿਰ। ਚੱਲ ਆ ਮੀਂਹ ਕਣੀ ਦਾ ਕੰਮ ਸੀ ਤੇ ਚੱਲ 1100 ਹੀ ਬਹੁਤ ਹੈ, ਮੰਦਾ ਤਾਂ ਹੁਣ ਚੱਲੀ ਜਾਂਦਾ ਹੈ, ਬਹੁਤ ਹੈ 1100 ਵੀ।
ਉਹ ਬਾਬਾ ਜੀ, ਆ ਜਾਓ।
ਬਸ ਠੀਕ ਆ, ਆਨੇ ਆ।
ਪੈਸੇ ਘੱਟ ਤੋਂ ਨਾ ਮੁੱਕਰ ਗਿਆ ਉਹ ਜੋਗੀ ਅੰਦਰ ਪਤਾ ਨਹੀਂ ਕੀ ਕਰਨ ਪਾ ਗਿਆ। ਨਾਥ ਜੀ, ਨਾਥ ਜੀ, ਆ ਜਾਓ, ਕਿਤੇ ਪੈਸੇ ਤੋਂ ਨਾ ਘਬਰਾ ਗਿਆ ਹੋਵੇ। 1100 ਤਾਂ ਬਹੁਤ ਹੈ। ਪੁੱਛਦੇ ਆ ਉਹਨੂੰ। ਚੱਲ ਆਓ ਜੀ ਨਾਥ ਜੀ, ਛੇਤੀ ਆਓ ਘਰੇ ਵੀ। ਆ ਗਏ ਜੀ।
ਤੇ ਐਂ ਕਰ ਬੱਚਾ, ਤੇ ਮੈਨੂੰ ਚੱਕ ਲੈਣ ਦੇ ਸਮਾਨ। ਗੱਲ ਕੀ ਹੈ ਸੱਪ ਦੀ ਤਾਂ, ਬੇਸ਼ੱਕ 20 ਸੱਪ ਲਿਆਈਂ ਤੂੰ।
ਸੱਪ ਤਾਂ ਇੱਕੋ ਫੜਨਾ ਜੀ।
ਹਾਂ।
ਘਰੇ ਜਾ ਕੇ ਪੈਸਿਆਂ ਨਾਲ ਨਾ ਝਗੜਾ ਪਾ ਲਿਓ।
ਉਹ ਨਹੀਂ, ਕੁਛ ਨਹੀਂ ਹੁੰਦਾ, ਤੂੰ ਚੱਲ, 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 ਛੇਤੀ ਚੱਲ ਤੂੰ।
ਆ ਜਾਓ, ਛੇਤੀ ਆ ਜਾਓ।
ਚੱਲ।
ਆ ਜਾਓ ਬਾਬਾ ਜੀ, ਸੱਪ ਨਾ ਬਾਹਲਾ ਭੈੜਾ ਜੀ।
ਕੋਈ ਗੱਲ ਨਹੀਂ।
ਹੋਰ।
ਜੋਗੀਆਂ ਮੂਹਰੇ ਕੋਈ ਨਹੀਂ ਅੜਦੇ ਭੈੜੇ ਭੂੜੇ।
ਅਸੀਂ ਤਾਂ ਬਾਬਾ ਜੀ ਅੰਦਰ ਹੀ ਨਹੀਂ ਗਏ ਉੱਧਰ ਉੱਥੇ।
ਅੱਛਾ, ਤੇ ਕੋਈ ਗੱਲ ਨਹੀਂ, ਤੇ ਤੁਹਾਨੂੰ ਹੁਣ ਅੱਜ ਕਿੱਥੇ ਜੇ ਬੈਠਾ ਹੈ? ਇੱਥੇ ਹੈ?
ਲੱਕੜਾਂ 'ਚ ਇੱਥੇ ਹੀ ਬਾਬਾ ਜੀ, ਉੱਧਰ ਰੱਖੂ ਕਿਤੇ।
ਅੱਛਾ।
ਸੱਪ ਤਾਂ ਉੱਥੇ ਦੇਖਿਆ ਘਰਦਿਆਂ ਨੇ ਉੱਧਰੋਂ।
ਇਹ ਇੱਥੇ ਨਾ ਫਿਰਦਾ ਹੋਵੇ ਤੇ ਮਾੜੀ ਜਿਹੀ ਵਜਾ ਕੇ ਦੇਖਾਂ ਬੀਨ।
ਦੇਖ ਲਓ ਜੀ। ਪਤੰਦਰ ਇਹ ਵੀ ਭੈੜੇ ਆ। ਸੱਪ ਕਿੱਥੇ ਵੜਿਆ ਖੜਾ, ਬੀਨ ਕਿੱਥੇ ਵਜਾਉਣ ਨੂੰ ਕਹੀ ਜਾਂਦੇ ਨੇ। ਬਾਬਾ ਜੀ, ਇੱਥੇ ਕਿਹੜਾ ਸੱਪ ਆਉਣਾ ਥੋੜਾ? ਤੁਸੀਂ ਇੱਥੇ ਸੱਪ ਹੈ, ਉੱਥੇ ਆਓ। ਨਕਲਨ ਬਾਬਾ ਆ ਗਿਆ ਮਤਲਬ।
ਹਾਂ, ਕਿੱਥੇ ਹੈ?
ਬਾਬਾ ਜੀ, ਤੁਸੀਂ ਇੱਥੇ ਕਿੱਥੇ ਫਿਰਦੇ ਹੋ?
ਕੋਈ ਗੱਲ ਨਹੀਂ, ਐ ਕਿਤੇ ਐ ਟੱਪ ਗਿਆ ਹੋਊਗਾ।
ਬਾਬਾ ਜੀ, ਸੱਪ ਤਾਂ ਉਸ ਪਾਸੇ ਆ ਜੀ।
ਆ ਜਾ ਫਿਰ, ਦਿਖਾ ਕਿੱਥੇ ਹੈਗਾ।
ਸੱਪ ਤਕੜਾ ਹੈ।
ਕੋਈ ਗੱਲ ਨਹੀਂ।
ਹਾਂ, ਇੱਥੇ ਦੇਖੋ ਬਾਬਾ ਜੀ, ਇਸ ਥਾਂ ਤੇ ਸੱਪ ਹੈ।
ਅੱਛਾ, ਇੱਥੇ ਲੱਕੜਾਂ 'ਚ ਹੈ?
ਇੱਥੇ ਹੈ ਜੀ। ਹੁਣ ਫੜਨਾ ਤੁਸੀਂ ਐ ਤੇ ਛੱਡ ਕੇ ਨਹੀਂ ਜਾਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਲੈ ਦੇਖੋ ਜੀ ਫਿਰ।
ਕੋਈ ਨਹੀਂ।
ਬਾਬਾ ਜੀ, ਆਏ ਆ ਕੋਈ ਨਜ਼ਰ ਸੱਪ?
ਹਾਂ ਹਾਂ।
ਤੁਸੀਂ ਤਾਂ ਡਾਂਸ ਹੀ ਕਰੀ ਜਾਂਦੇ ਹੋ ਜੀ।
ਤੈਨੂੰ ਲੱਗਦਾ ਹੈ ਡਾਂਸ, ਤੇ ਤੂੰ ਆਪ ਹੀ ਫੜ ਲੈਂਦਾ ਫਿਰ।
ਮੈਂ ਫੜਨ ਵਾਲਾ ਹੁੰਦਾ ਫਿਰ
ਤੇ ਇਹਦੇ ਮੂਹਰੇ ਖੜ ਕੇ ਦੇਖੀਗਾ ਸੱਪ ਦੇ, ਤੈਨੂੰ ਲੱਗੂਗਾ ਪਤਾ।
ਅੱਛਾ, ਤੁਹਾਨੂੰ ਵੀ ਡਰ ਲੱਗਦਾ ਜੀ?
ਆਹੋ, ਤੇ ਮੈਂ ਬੰਦਾ ਨਹੀਂਗਾ?
ਉਹ ਤੁਸੀਂ ਤਾਂ ਕੀਲ ਕੂਲ ਜੀ ਕੀਲ ਲੈਂਦੇ।
ਇਹ ਤਾਂ ਸੱਪ ਹੈ ਜਿਹੜਾ ਉੱਡਣਾ ਸੱਪ ਹੈਗਾ।
ਅੱਛਾ।
ਬਹੁਤ ਭੈੜਾ ਸੱਪ ਹੈ ਇਹ ਤਾਂ।
ਇਹਨੂੰ ਫੜੋ ਜੀ।
ਇਹ ਤਾਂ ਮੈਨੂੰ ਕੀਲਣਾ ਪਊਗਾ ਇਹ। ਤੂੰ ਐਂ ਕਰ ਬੱਚਾ।
ਹਾਂਜੀ।
ਇਹ ਸੱਪ ਬਹੁਤ ਭੈੜਾ ਹੈ।
ਅੱਛਾ ਜੀ।
ਤੇ ਤੂੰ ਭੱਜ ਜਾ, ਚੰਗਾ ਰਹਿਣਾ ਜੀ।
ਮੈਂ ਤਾਂ ਵਗ ਜਾਣਾ ਬਾਬਾ ਜੀ।
ਮੈਂ ਆਪੇ ਫੜ ਮੈਂ ਆਖਿਆ ਕੋਈ ਗੱਲ ਹੀ ਨਹੀਂ, ਤੂੰ ਜਾ।
ਸੱਪ ਅਸਲੀ ਫੜ ਕੇ ਆਇਓ।
ਹਾਏ ਖਾਲੇ, ਇਹ ਤਾਂ ਸੱਪ ਹੀ ਬਹੁਤ ਭੈੜਾ ਹੈਗਾ। ਹੈਂ? ਤੇ ਚੰਗੇ ਰਹੀਏ ਜੇ ਨਾ ਫੜੀਏ ਤਾਂ। ਇਹ ਤਾਂ ਸੱਪ ਤਾਂ ਆਪਾਂ ਨੂੰ ਫੜਨਾ ਹੀ ਪਊਗਾ, ਹੈਂ। ਓਹੋ, ਇਹ ਤਾਂ ਲੱਕੜ ਪਈ ਹੈ, ਇਸੇ ਤੋਂ ਹੀ ਡਰ ਗਏ। ਓਹੋ, ਚੱਲ ਕੋਈ ਗੱਲ ਨਹੀਂ।
ਕਿਵੇਂ ਡਿੱਗੀ ਜੀ ਜਾਂਦਾ ਕੜਕ ਕੇ?
ਓਏ ਨਹੀਂ ਨਹੀਂ, ਡਿੱਗਿਆ ਨਹੀਂਗਾ। ਆਹਾ ਨਾ ਜਿਹੜਾ ਚਾਦਰਾ ਹੈ ਮੇਰਾ, ਤੇ ਇਹ ਪੈਰ ਝੜਕ ਗਿਆ ਤੇ ਤਾਂ ਡਿੱਗ ਪਿਆ ਮੈਂ।
ਅੱਛਾ।
ਹਾਂ, ਤੇ ਤੂੰ ਐਂ ਕਰ। ਹਾਂ। ਤੇ ਤੂੰ ਵਗ ਜਾ, ਮੈਂ ਆਪੇ ਫੜ ਲੂੰ ਸੱਪ।
ਉਹ ਸੱਪ ਫੜੇਗਾ?
ਉਹ ਫੜੂੰਗਾ, ਤੂੰ ਭੱਜ ਜਾ, ਚੰਗਾ ਰਹਿਣਾ ਹੈ ਜੇ।
ਅੱਛਾ।
ਹਾਂ।
ਭੈੜਾ ਸੱਪ?
ਤੂੰ ਡੰਡੀ ਰਗੜ ਉੱਡ ਜਾ।
ਬੜਾ ਯਾਰ, ਨਾਥਾਂ ਨੇ ਵੀ ਚੱਕਰ ਚ ਪਾਤੀ ਗੱਲ।
ਇਹ ਤਾਂ ਮੈਨੂੰ ਲੱਗਦਾ ਹੈ, ਇਹ ਤਾਂ ਕੰਜ ਹੈ। ਇਹ ਐਵੇਂ ਡਰੀ ਗਈ ਹੈ। ਚੱਲ ਆਪਾਂ ਨੂੰ ਕੀ ਹੈ, ਆਪਾਂ ਤਾਂ 2 ਰੁਪਏ ਲੈ ਕੇ ਤਿੱਤਰ ਹੋਵਾਂਗੇ। ਹੈਂ? ਇੱਕ ਇਹਨਾਂ ਤੋਂ ਹੀ ਡਰੀ ਜਾਂਦੇ ਆ। ਆ ਪੈਪ ਪਈ ਹੈ। ਹੈਂ? ਆ ਕਿ ਸੱਪ ਫਿਰਦਾ ਹੈ, ਸੱਪ ਫਿਰਦਾ ਹੈ। ਤੇ ਆਪਣੀ ਤਾਂ ਬਣ ਗਈ ਚਾਂਦੀ ਅੱਜ। ਇਹ ਲੈ, ਤੇ ਹੁਣ ਇਹ ਵਿੱਚ ਹੀ ਪਾ ਲਈਏ ਬੀਨ, ਤੇ ਨਹੀਂ ਬੀਨ ਤਾਂ ਹੱਥ 'ਚ ਹੀ ਰੱਖੀ। ਤੇ ਹੁਣ ਵੇਖਦੇ ਆਂ, 2 ਰੁਪਏ ਲੈ ਕੇ ਤੇ ਤਿੱਤਰ ਹੋਵਾਂਗੇ ਆਪਾਂ ਤਾਂ।
ਲੈ ਬੱਚਾ।
ਹਾਂ ਨਾ।
ਤੇ ਬਹੁਤ ਔਖਾ ਫੜਿਆ ਹੈਗਾ ਸੱਪ।
ਫੜ ਲਿਆ ਜੀ?
ਹਾਂ, ਹਾਂ, ਹਾਂ।
ਅੱਛਾ।
ਤੇ ਦੇਖਣਾ ਤਾਂ ਦਿਖਾ ਦੇਣਾ।
ਦੇਖਣ ਤੇ ਲੋੜ ਨਹੀਂ ਨਾਥ ਜੀ।
ਹੈਂ?
ਨਾ।
ਬਸ ਬਸ, ਪੈ ਜਾ, ਪੈ ਜਾ। ਗਰਮੀ ਲੱਗਦੀ ਇਹਨੂੰ ਵੀ ਹੁਣ।
ਅੱਛਾ।
ਹੋਰ?
ਪਾਣੀ ਪੂਣੀ ਪੀਣਾ ਜੀ?
ਪਾਣੀ ਤਾਂ ਬਸ ਪੀਤਾ ਹੈ, ਤੇ ਐਂ ਕਰ, ਤੂੰ ਮੈਨੂੰ ਜਿਹੜੇ ਹੈਗੇ 2 ਰੁਪਏ ਦੇ ਤੇ ਮੈਂ ਜਾਵਾਂ।
ਭੈਣੇ, ਫਿਰ ਆਪਾਂ ਦੇ ਦਈਏ ਪੈਸੇ ਇਹਨੂੰ।
ਦੇ ਦੇ ਬਾਈ, ਇਹੋ ਹੀ ਗੱਲ ਜੇ ਤਾਂ।
ਹੋਰ ਚੱਲ ਜਾਨ ਬਚੀ ਭੈਣੇ
ਇਹ ਤਾਂ ਬਹੁਤ ਭੈੜਾ ਸੱਪ
ਤੁਸੀਂ ਆ ਗਏ ਬਾਈ, ਮੈਨੂੰ ਤਾਂ ਬਚਾਤਾ, ਨਹੀਂ
ਬਸ, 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 ਕੁਝ ਨਹੀਂ ਕਹਿੰਦੇ ਤੈਨੂੰ।
ਚੰਗਾ ਹੋ ਗਿਆ ਮੇਰਾ ਭਰਾ ਆ ਗਿਆ ਮੇਰੇ।
ਤੈਨੂੰ ਮਾਰਦਾ ਨਹੀਂ, ਕੁੱਟਦਾ ਨਹੀਂ, ਤੇ ਤੈਨੂੰ ਉਹ ਛੱਡ ਆਊਂਗਾ ਜੰਗਲਾਂ 'ਚ।
ਲਓ ਜੀ ਨਾਥ ਜੀ, ਲਓ ਆਪਦੀ ਪੂਜਾ ਜੀ।
ਹਾਂ, ਲਿਓ। ਠੀਕ ਹੈ।
ਚੰਗਾ ਜੀ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਬਸ ਹੁਣ ਆਰਾਮ ਨਾਲ ਪੈ ਜਾ ਕਰੋ।
ਹੋਰ, ਬਹੁਤ ਔਖਾ ਸੀ ਨਾ ਭੈਣ ਸੁੱਤੀ।
ਜਮਾ ਨਹੀਂ ਆਉਂਦਾ ਹੁਣ। ਪਤਾ ਹੈ, ਇਹ ਗੁੱਗਿਆ ਪੀਰ ਤੇ ਮੈੜੀ ਦੇ ਦਿਨਾਂ ਤੇ ਆਉਂਦਾ ਹੀ ਹੁੰਦਾ ਹੈਗਾ।
ਅੱਛਾ ਜੀ, ਚਲੋ ਹੁਣ ਰਹਿਮ ਕਰਿਓ ਜੀ।
ਬਸ ਹੁਣ ਨਹੀਂ ਆਊਗਾ ਤੁਹਾਡੇ ਘਰੇ। ਤੇ ਅੱਜ ਤਾਂ ਵਧੀਆ ਕੁੰਡੀ ਲੱਗ ਗਈ ਤੇ ਕੰਮ ਵੀ ਨਹੀਂ ਸੀ ਕੋਈ ਚੱਲਿਆ ਤੇ ਆਪ ਹੀ ਸੁਣਦਾ ਪਰਮਾਤਮਾ ਫਿਰ। ਕੁੰਡੀ ਬਹੁਤ ਵਧੀਆ ਲੱਗ ਗਈ।